ਉਹ ਆਪਰੇ ਤੁਸੀਂ ਕਹੀ ਜਾਂਦੇ ਹੋ ਕਿ ਬਾਕੀ ਤੜਾ ਤੇ ਫਿਰ ਇੱਥੇ ਕਿਲਾ ਨਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਹੈਡਕੌਂਸ ਹੈ ਸਾਰੀ ਪਾਰਟੀ ਦਾ ਸਵਜਾ ਕਰਾ ਨਾ ਕੋਈ ਮੇਰਾ ਨਾ ਕਰੇਵਾਲ ਸਾਹਿਬ ਦਾ ਨਾ ਪ੍ਰਧਾਨ ਸਾਹਿਬ ਦਾ ਇਸ ਸਬ ਦਾ ਇੱਕ ਸਾਂਝਾ ਕਰ ਪੈਰਿਕਟਾਲਿਸਤ ਹੈ ਨਹੀਂ ਜਿਹੜਾ ਮਰਜੀ ਨੁਕਰਾ ਲਵੇ ਤੇ ਜੋ ਮਰਜੀ ਆਪਣਾ ਸਮਰਥਨ ਕਰ ਲਵੇ ਇਹ ਕਿਸੇ ਇੱਕ ਵਿਅਕਤੀ ਦਾ ਘਰ ਨਹੀਂ ਹੈ ਸਭ ਦਾ ਸਾਂਝਾ ਕਰ ਪਰ ਇਹ ਕੋਈ ਪਾਰਟੀ ਦੇ ਖਿਲਾਫ ਚੱਲਦਾ ਉਦੇ ਵਾਸਤੇ ਤਰਸਕ। ਸ਼੍ਰੋਮਣੀ ਅਕਾਲੀ ਦਲ ਦੇ ਚੰਡੀਗੜ੍ਹ ਮੁੱਖ ਦਫ਼ਤਰ ਤੇ ਕਾਬਜ਼ ਹੋਣ ਦੇ ਇਲਜ਼ਾਮ ਲੱਗਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਧੜੇ ਦੇ ਆਗੂ ਦਲਜੀਤ ਸਿੰਘ ਚੀਮਾ ਦੇ ਵੱਲੋਂ ਬਾਗੀ ਲੀਡਰਾਂ ਨੂੰ ਲੰਬੇ ਹੱਥੀ ਲਿਆ ਗਿਆ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਮੁੱਖ ਦਫ਼ਤਰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਇੱਕ ਸਿਸਟਮ ਅਧੀਨ ਚੱਲਦਾ ਹੈ ਜਿੱਥੇ ਪਾਰਟੀ ਦੀ ਵਿਚਾਰਧਾਰਾ ਤੇ ਲੋਕਾਂ ਦੇ ਮਸਲਿਆਂ ਦੇ ਹੱਲ ਦੀ ਚਰਚਾ ਹੁੰਦੀ ਹੈ ਇਹ ਦਫ਼ਤਰ ਪਾਰਟੀ ਦਾ ਸਾਂਝਾ ਘਰ ਹੈ ਲੇਕਿਨ ਪਾਰਟੀ ਦੇ ਉਲਟ ਗਤੀਵਿਧੀਆਂ ਤੇ ਬਾਗੀ ਕਾਰਵਾਈਆਂ ਕਰਨ ਵਾਲਿਆਂ ਦੇ ਲਈ ਇੱਥੇ ਕੋਈ ਜਗ੍ਹਾ ਨਹੀਂ ਹੈ ਜੇ ਤੋ ਆਪ ਵੀ ਤੁਸੀਂ ਕਹੀ ਜਾਂਦੇ ਹੋ ਕਿ ਬਾਗੀ ਧੜਾ ਕਿ ਫਿਰ ਇੱਥੇ ਕਿਲਾਣਾਣਾ ਸਾਡੇ ਜਿੱਥੇ ਇੱਥੇ ਤਾਂ ਪਾਰਟੀ ਨੇ ਕਿੰਨੇ ਦਿਨ ਜਦੋਂ ਮੀਟਿੰਗਾਂ ਚੱਲਦੀਆਂ ਸੀ ਤੇ ਹਰ ਮੀਟਿੰਗ ਦੇ ਵਿੱਚ ਅਡਵਾਂਸ ਦੇ ਵਿੱਚ ਬੇਨਤੀ ਕੀਤੀ ਸੀ ਕਿ ਜਿਹੜਾ ਕੋਈ ਪੱਖ ਰੱਖਣਾ ਹੈ ਕਿਸੇ ਨੇ ਇੱਥੇ ਆ ਕੇ ਰੱਖਣਾ ਤੇ ਕਦੋਂ ਪ੍ਰਧਾਨ ਸਾਹਿਬ ਅਫੀਸ਼ੀਅਲ ਮੀਟਿੰਗਾਂ ਕਰ ਰਹੇ ਸੀ ਉਦੋਂ ਤੱਕ ਆਇਆ ਨਹੀਂ ਉਦੋਂ ਤਾਂ ਬਾਹਰ ਜਾ ਕੇ ਕੋਸ਼ਿਸ਼ ਕੀਤੀ ਕਿ ਕਿਸੇ ਨਾ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕੀਤਾ ਜਾ ਸਕਦਾ ਪਾਰਟੀ ਦੇ ਖਿਲਾਫ ਗੱਲਾਂ ਕੀਤੀਆਂ ਤੇ ਹੁਣ ਜਦੋਂ ਤੁਸੀਂ ਬਾਗੀ ਗਤੀਵਿਧੀਆਂ ਜਿਹੜੀਆਂ ਉਹ ਕਰਦੀਆਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹੈੱਡ ਆਫਿਸ ਸਾਰੀ ਪਾਰਟੀ ਦਾ ਸਾਂਝਾ ਘਰ ਹੈ ਨਾ ਕੋਈ 베ਰਾ ਦਾ ਗਰੇਵਾਲ ਸਾਹਿਬ ਦਾ ਨਾ ਪ੍ਰਧਾਨ ਸਾਹਿਬ ਦਾ ਇਹ ਸਭ ਦਾ ਇੱਕ ਸਾਂਝਾ ਘਰ ਹੁੰਦਾ ਪਾਰਟੀ ਦਾ ਦਫਤਰ ਜਿਹੜਾ ਇੱਥੇ ਹਮੇਸ਼ਾ ਕਿਸੇ ਨੇ ਕੋਈ ਵੀ ਆਪਣੇ ਮਨ ਦੀ ਗੱਲ ਰੱਖਣੀ ਹੋਵੇ ਕਿਸੇ ਵੀ ਮੀਟਿੰਗ ਦੇ ਵਿੱਚ ਖੜੇ ਬੱਤੇ ਨਾਲ ਹਮੇਸ਼ਾ ਉਹਨੂੰ ਸਨਕਾਰ ਕੀਤਾ ਜਾਵੇ ਪਰ ਇਸ ਘਰ ਦੀ ਇੱਕ ਬਰਯਾਦਾ ਹੈ ਕਿ ਘਰ ਦੇ ਮੈਂਬਰ ਆਪਣਾ ਇੱਕ ਮੁਖੀ ਚੁਣਦੇ ਪ੍ਰੋਪਰ ਡੈਮੋਕਰੇਟਿਕ ਤਰੀਕੇ ਦੇ ਨਾਲ ਸੰਵਿਧਾਨਿਕ ਤੌਰ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਔਰ ਜਿਹੜਾ ਸਾਰੇ ਰਲ ਕੇ ਮੈਂਬਰ ਪਰਿਵਾਰ ਦਾ ਮੁਖੀ ਚੁਣਦੇ ਆ ਉਹਦੇ ਹੱਥ ਹੀ ਐਡਵੋਕਟ ਦੀਆਂ ਚਾਬੀਆਂ ਹੈ ਇਹ ਲੀਗਲ ਪ੍ਰੋਸੀਜਰ ਹੈ ਔਰ ਉਹਦੀ ਜਿਹੜੀਆਂ ਮਰਜ਼ੀ ਦੇ ਮੁਤਾਬਕ ਹੀ ਜੋ ਪਾਰਟੀ ਦਾ ਸੰਵਿਧਾਨ ਹੈ ਉਹਦੇ ਮੁਤਾਬਕ ਕਮੇਟੀਆਂ ਹੁੰਦੀਆਂ। ਇਸ ਕਰਕੇ ਕੋਈ ਬੈਰਜ ਪਾਸਤਾ ਹੈ ਨਹੀਂ ਕਿ ਜਿਹੜਾ ਮਰਜ਼ੀ ਬੁੱਕ ਕਰਾ ਲਵੇ ਤੇ ਜੋ ਮਰਜ਼ੀ ਆਪਣਾ ਸਮਾਗਮ ਕਰ ਲਵੇ ਇੱਥੇ ਪਾਰਟੀ ਦੀ ਜਿਹੜੀ ਵਿਚਾਰਧਾਰਾ ਉਹ ਹੈੱਡ ਆਫਿਸ ਤੋਂ ਚੱਲਦੀ ਹੈ। ਇੱਥੇ ਪੰਜਾਬ ਦੇ ਲੋਕਾਂ ਦੀ ਗੱਲ ਜਿਹੜੀ ਹੈ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਆ ਉਹ ਇੱਥੇ ਡਿਸਕਸ ਹੁੰਦੀਆਂ। ਉਹਦੇ ਹੱਲ ਕੀ ਕੱਢਣੇ ਆ ਉਹ ਡਿਸਕਸ ਹੁੰਦੇ ਆ। ਪਾਰਟੀ ਦੇ ਵਿਚਾਰਤਾ ਦਾ ਡਿਸਕਸ ਹੁੰਦੀ ਹੈ ਇਸ ਕਰਕੇ ਇਹ ਕਿਸੇ ਇੱਕ ਵਿਅਕਤੀ ਦਾ ਕੰਮ ਨਹੀਂ ਆ ਸਭ ਦਾ ਸਾਂਝਾ ਕੰਮ ਪਰ ਜੇ ਕੋਈ ਪਾਰਟੀ ਦੇ ਖਿਲਾਫ ਚੱਲਦਾ ਉਹਦੇ ਵਾਸਤੇ ਫਿਰ ਉਸ ਕੱਪ ਚ ਪਾਣੀ ਸਿੱਮਾ ਸਭ ਚਰਚਾ ਇਹ ਵੀ ਹੈ ਕਿ ਉਹਨਾਂ ਨੇ ਸਮਾਂ ਮੰਗਿਆ ਸੀ ਇੱਥੇ ਟੂਕੀ ਕਰਨ ਵਾਲੀਆਂ ਪ੍ਰੈਸ ਕਾਨਫਰੰਸ ਕਰਨ ਬਾਰੇ ਕਿਸੇ ਨਾਲ ਗੱਲ ਕੀਤੀ ਪਹਿਲਾਂ ਤਾਂ ਨਾਂ ਦੱਸੋ ਕਿ ਜਿਹੜਾ ਬੰਦਾ ਕਹਿੰਦਾ ਕਿ ਮੈਂ ਪਾਰਟੀ ਆਫਿਸ ਦੇ ਵਿੱਚ ਮੀਟਿੰਗ ਕਰਨ ਨੂੰ ਆ ਤੇ ਥਾਮੂਗੀ ਸੋਣ ਕੋਈ ਨਾਂ ਦੱਸੋ ਜਿਹੜਾ ਇਹ ਕਹਿੰਦਾ ਮੈਂ ਨੰਬਸ ਦੀ ਗੱਲ ਕਰ ਦੋ ਕਿਸੇ ਦੀ ਗੱਲ ਕਰ ਦੋ ਪ੍ਰੇਵਚੂਤ ਕਾ ਨੋ ਬਾਰ ਬਾਰ ਮਰੀ ਦਿੰਦੇ ਕੋਈ ਨਾ ਤਸਵੀਰ ਦੱਸ ਸਕਦੇ ਮੈਂ ਹੁਣੇ ਤੁਹਾਡੇ ਸਾਹਮਣੇ ਟੈਲੀਫੋਨ ਕਰਕੇ ਪੁੱਛ ਲੈਣਾ ਤੇ ਮੈਨੂੰ ਕਦੋਂ ਗੱਲ ਕੀਤੀ ਸੀ ਤੁਸੀਂ ਦੱਸੋ ਕਿਸੇ ਨੇ ਨਹੀਂ ਕਰਤੀ ਠੀਕ ਹੈ ਮੈਂ ਕੋਸ਼ਿਸ਼ ਤੋਂ ਬਾਕੀ ਰਿਐਕਸ਼ਨ ਦੇਗਾ ਅਗਰ ਕੋਸ਼ਿਸ਼ ਕਰਦੇ ਨੇ ਕਿ ਉਹ ਕੀ ਕਰਦੇ ਕੀ ਰਿਐਕਸ਼ਨ ਦੇ ਤੇ ਕੀ ਸਟ੍ਰੈਟਜੀ ਨੇ ਕੋਸ਼ਿਸ਼ ਕਿਸ ਤਰੀਕੇ ਦੇ ਕਰਨਗੇ ਕਿਸ ਗੱਲ ਦੀ ਕਰਨਗੇ ਕੋਸ਼ਿਸ਼ ਹੁਣ ਚੰਡੀਗੜ੍ਹ ਦੇ ਐਨੇ ਕੋਠਿਆਂ ਨੇ ਤੇ ਮੈਂ ਜਿਹਦੇ ਮਰਜ਼ੀ ਕਰਵਾ ਦੂੰ ਹਰ ਘਰ ਦੀ ਕੋਈ ਮर्यादा ਹੁੰਦੀ ਹੈ ਨਾ ਕਿਸੇ ਗੱਲ ਦੀ ਕੋਸ਼ਿਸ਼ ਕਰਨ। ਜੇ ਕੋਈ ਮर्यादा ਨੂੰ ਤੋੜੇਗਾ, ਕਾਨੂੰਨ ਨੂੰ ਤੋੜੇਗਾ ਤੋ ਉਹ ਆਪਣੇ ਆਪ ਜ਼ਿੰਮੇਵਾਰ। ਕਿਉਂਕਿ ਸਿਸਟਮ ਹੈ, ਸਿਸਟਮ ਦੇ ਮੁਤਾਬਕ ਕੋਈ ਕਬਜ਼ਾ ਕਰਕੇ ਨਹੀਂ ਬਠਾ ਪਾਰਟੀ ਦੇ ਹੈਡ ਆਫ। ਪ੍ਰੋਪਰ ਸਿਸਟਮ ਨਾਲ ਇਲੈਕਸ਼ਨ ਹੋ ਕੇ ਤੇ ਪਾਰਟੀ ਦਾ ਹੈਡ ਆਫ ਅਫੀਸਰ ਜਿਹੜਾ ਹੈਗਾ ਉਹ ਐਸੋਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਹੈਗੀ ਆ ਤੌਰ ਪ੍ਰਧਾਨ ਉਹਨਾਂ ਦੇ ਕੋਲ। ਔਰ ਸੰਸਥਾ ਦੇ ਵਿੱਚ ਜੋ ਪ੍ਰਧਾਨ ਔਰ ਜੋ ਸਾਡੀ ਕਿ ਭਰਤੀ ਫੈਸਲੇ ਕਰਦੀ ਐ ਆਧੇਦਾਰ ਸਾਬਾਣ ਫੈਸਲੇ ਕਰਦੇ ਉਹ ਦੇ ਮੁਤਾਬਕ ਹੀ ਕੰਮ ਚੱਲਦਾ ਇਸ ਕਰਕੇ ਮੰਨਮਰਜ਼ੀ ਤਾਂ ਨਹੀਂ ਹੋ ਸਕਦੀ ਕਿ ਮੈਂ ਹੁਣ ਜਾ ਕੇ ਕਵਾਂ ਕਿ ਜਿਹੜੀ ਐ ਮੈਂ ਕਿਸੇ ਹੋਰ ਪਾਰਟੀ ਦੇ ਦਫ਼ਤਰ ਜਾ ਕੇ ਮੀਟਿੰਗ ਕਰਨੀ ਹੈ ਤਾਂ ਫਿਰ ਮੈਨੂੰ ਲੋਕ ਕਦੋਂ ਨਹੀਂ ਜਿਵੇਂ ਸਾਡੇ ਪਾਰਟੀ ਦਾ ਹੋਈ ਹੁੰਦਾ ਜਿਹੜਾ ਪਾਰਟੀ ਦੇ ਅਨੁਸ਼ਾਸਨ ਨੂੰ ਮੰਨੇ ਪਾਰਟੀ ਦੇ ਡਿਸਿਪਲਨ ਨੂੰ ਮੰਨੇ ਜਦੋਂ ਭਰਤੀ ਕਰਦੇ ਹਾਂ ਅਸੀਂ ਮੈਂਬਰਸ਼ਿਪ ਭਰਦੇ ਹਾਂ ਤੇ ਉੱਚ ਪਹਿਲਾਂ ਹੀ ਹੁੰਦਾ ਕਿ ਮੈਂ ਪਾਰਟੀ ਦੇ ਪਾਲਿਸੀ ਪ੍ਰੋਗਰਾਮ ਨੂੰ ਮੰਨਦਾ ਤੇ ਪਾਰਟੀ ਦੇ ਅਨੁਸ਼ਾਸਨ ਦਾ ਪਾਬੰਦ ਰਹਾ ਜੇ ਤੁਸੀਂ ਨਹੀਂ ਰਹਿੰਦੇ ਇਸ ਕਸਮ ਨੂੰ ਤੋੜਦੇ ਹੋ ਫਿਰ ਤੁਸੀਂ ਆਪ ਹੀ ਜਿਹੜਾ ਦੇਦੋ ਆਪਣੇ ਆਪ ਨੂੰ ਤੁਸੀਂ ਬਾਗੀ ਕਹਿ ਕੇ ਤੇ ਜਿਹੜਾ ਸੰਬੋਧਨ ਕਰਉਂਦੇ ਹੋ ਫਿਰ ਤੁਸੀਂ ਇਦਾਂ ਦੇ ਗੰਦਾ ਕਿਉਂ ਕਰਦੇ ਸਰ ਸਾਡਾ ਇੱਕ ਸਵਾਲ ਹੈ ਹਿੰਦੀ ਵਿੱਚ ਸਰ ਜਵਾਬ ਕੀ ਹੈ ਸਰ ਇੱਕ ਜੋ ਭਾਰੀ ਤਲਕੀ ਦੇ ਬਿੰਦਾਂ ਬੋਲ ਚਾ ਬਟਕ ਕਰ ਰਹੇ ਹੈ ਇਸ ਬਟਕ ਨੂੰ ਆਪ ਕਿਸਾ ਦੇਖ ਰਹੇ ਹੈ ਕਿ ਆ ਇਸੇ तो हाजर तो तो ही है, है सारे पार्टी के लीडर तो रोज ही आते हैं इतना लंबा मीटिंग का दौर चला रोज हमारे अध्यक्ष बैठते थे तो पार्टी लीडर वहा संबोधन करते थे किसी ने कभी किसी को रोका हम तो जो नहीं सहमत थे हमारे साथ उनको भी ऑफिशियल मीटिंग्स में रिक्वेस्ट करते रहे कि आओ अंदर आके बात करो जब उन्होंने नहीं की तो उनकी मर्जी है तो अब आप चाहोगे कि आप पार्टी के खिलाफ खुले हम प्रोग्राम चला रहे हो पार्टी के अगेंस्ट सारी बयानबाजी कर रहे हो तो फिर आप बोलोगे कि आप पार्टी हेड ऑफिस भी आप आके हड्डे करोगे तो ये चीज़ पार्टी का वर्कर बर्दाश्त करेगा कोई भी जो ऑर्गेनाइजेशन है बिना डिसिपन के नहीं चलती आपको है हाँ क्या आपने अलग कोई बात करनी है आप तो एक्शन देखने को मिलेगा कुछ होगा वो पार्टी की अनुशासनिक कमेटी देखेगी जब जरूरत पड़ेगी तो वो पहले भी एक्शन देते हैं वो उनका काम है वो देखेंगे